ਅੱਜ ਇਸ ਵਕਤ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਢਾਣੀ ਜਿਹੜੀ ਨੂਰ ਸ਼ਾਹ ਤੇ ਖੜੇ ਆ, ਜੋ ਕਿ ਗੁਲਾਬੇ ਦਾ ਅੱਗੇ ਪਿੰਡ ਨਾਲ ਹੈ, ਦਰਿਆ ਨਾਲ ਹੈ। ਇਹ ਦਾਨੀ ਸੱਜਣ ਫਗਵਾੜੇ ਤੋਂ ਆਏ ਨੇ ਜੀ। ਇਹਨਾਂ ਦਾ ਇਹ ਦੂਸਰਾ ਗੇੜਾ ਹੈ ਜੀ ਅੱਜ, ਕਿਉਂਕਿ ਪਹਿਲੇ ਗੇੜੇ ਦੇ ਵਿੱਚ ਆਏ ਸੀ ਕਿ ਭਾਈ ਅਸੀਂ ਇੱਕ ਵਾਰੀ ਸਾਰ ਲੈ ਕੇ ਚੱਲੀਏ, ਪਰ ਬਾਈਆਂ ਨੇ ਫਿਰ ਇਸ ਬਾਰਡਰ ਪੱਟੀ ਦੇ ਲੋਕਾਂ ਦਾ ਜਦੋਂ ਦੁੱਖ ਦੇਖਿਆ ਤਾਂ ਸਾਡੇ ਜੋ ਝਾਰਖੰਡ ਦੇ ਫੌਜੀ ਬੈਠੇ ਆ, ਇਧਰ ਭਜਨ ਸਿੰਘ ਵੀ ਨਾਲ ਸੇਵਾ, ਉਹਨਾਂ ਦੀ ਪੂਰੀ ਟੀਮ ਜਿਹੜੀ ਪਿਛਲੇ ਦਿਨਾਂ ਤੋਂ ਸੇਵਾ ਕਰ ਰਹੀ ਹੈ। ਤਾਂ ਅੱਜ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਜੋ ਇਹਨਾਂ ਦੇ ਕੱਪੜਾ ਵਗੈਰਾ ਜਾਂ ਪਸ਼ੂਆਂ ਦਾ ਚਾਰਾ ਰੁੜ੍ਹ ਗਿਆ ਸੀ, ਖੇਤੀ ਬਰਬਾਦ ਹੋ ਰਹੀ ਹੈ, ਪਰ ਅਸੀਂ ਅੱਜ ਇਹਨਾਂ ਦੇ ਪ੍ਰਧਾਨ ਨਾਲ ਇਹ ਗੱਲ ਜ਼ਰੂਰ ਕਰਾਂਗੇ ਕਿ ਭਾਈ ਮਕਾਨ ਵੀ ਬਣਾ ਲੈਣਗੇ ਔਰ ਜਿਹੜੇ ਖੇਤੀਬਾੜੀ ਹੈ ਉਹ ਵੀ ਇਹ ਪ੍ਰਫੁੱਲਤ ਕਰ ਲੈਣਗੇ, ਪਰ ਜਿਹੜੇ ਇਹਨਾਂ ਦੇ ਬੱਚੇ ਆ 10ਵੀਂ ਤੇ 12ਵੀਂ ਦੇ ਆ, ਬੱਚਿਆਂ ਨੂੰ ਪੜ੍ਹਾਉਣਾ ਬੜਾ ਜ਼ਰੂਰੀ, ਕਿਉਂਕਿ NGO ਸਾਥ ਦੇ ਰਹੀਆਂ ਨੇ ਔਰ ਜਿਹੜੀਆਂ ਹੋਰ ਕਲਾਕਾਰ ਭਾਈਚਾਰਾ, ਪੱਤਰਕਾਰਾ ਭਾਈਚਾਰਾ, ਤੁਹਾਡੀ ਸਮਾਜ ਜਥੇਬੰਦੀਆਂ ਹੋਰ, ਉਹਨਾਂ ਬੱਚਿਆਂ ਬਾਰੇ ਵੀ ਆਪਾਂ ਅੱਜ ਗੱਲ ਕਰਾਂਗੇ। ਤਾਂ ਇਸ ਸਥਿਤੀ ਨੂੰ ਤੁਸੀਂ ਪ੍ਰਧਾਨ ਜੀ ਪਹੁੰਚੇ ਹੋ, ਤੁਹਾਡਾ ਸਵਾਗਤ ਹੈ ਜੀ ਜ਼ਿਲ੍ਹਾ ਫਾਜ਼ਿਲਕਾ ਰਾਜਨੀਤੀ ਚੈਨਲ ਤੇ। ਤੇ ਤੁਹਾਡਾ ਦੂਸਰਾ ਗੇੜਾ, ਤਾਂ ਕਿਵੇਂ ਲੋਕਾਂ ਦੇ ਦੁੱਖ ਵਿੱਚ ਵਿਚਰ ਰਹੇ ਹੋ?
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਇੱਧਰ ਲੰਘ ਜਾਓ ਜੀ। ਹਾਂਜੀ।
ਜੈ ਗੁਰੂਦੇਵ, ਧੰਨ ਗੁਰਦੇਵ। ਅੱਜ ਅਸੀਂ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ, ਯੂਨਿਟ ਫਗਵਾੜਾ ਵੱਲੋਂ ਔਰ ਸਾਡੇ ਜਿਹੜੇ NRI ਸਹਿਯੋਗੀ ਸਾਥੀ 10 ਸਪੋਕ ਅੰਬੇਡਕਰ ਔਰ ਅਸ਼ੋਕਾ ਇਨਫੋਟੇਨਮੈਂਟ ਔਰ ਭੀਮ ਫਾਊਂਡੇਸ਼ਨ ਔਰ ਸਾਡੇ ਰਾਜਵੀਰ ਗੰਗੜ ਭਾਜੀ ਜਿਹੜੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਆ, ਔਰ ਮੇਰੇ ਨਾਲ ਜਿਹੜੇ ਮੇਰੇ ਨਾਲ ਥੰਮ੍ਹ ਵਾਂਗੂ ਖੜੇ ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਡੇ ਧਰਮਵੀਰ ਬੋਧ ਜੀ ਔਰ ਸ਼ਹਿਰੀ ਪ੍ਰਧਾਨ ਸਾਡੇ ਦਾਣੀ ਭਾਜੀ ਔਰ ਸਾਡੇ ਕੈਸ਼ੀਅਰ ਸਾਹਿਬ ਦੀਪਾ ਜੀ, ਮੇਰੀ ਜਿਹੜੀ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਟੀਮ ਆ, ਉਹ ਜਦੋਂ ਅਸੀਂ ਇੱਥੇ ਆਪਣੇ ਹੜ੍ਹ ਪ੍ਰਭਾਵਿਤ ਏਰੀਏ ਵਿੱਚ ਪਿਛਲੀ ਵਾਰ ਆਏ ਸੀਗੇ, ਤਾਂ ਇਹ ਜਿਹੜਾ ਫਾਜ਼ਿਲਕਾ ਦਾ ਏਰੀਆ, ਇਸ ਨੂੰ ਬਹੁਤ ਜ਼ਿਆਦਾ ਮਾਰ ਪਈ ਆ, ਕਿਉਂਕਿ ਪਿਛਲੀ ਵਾਰ ਅਸੀਂ ਜਿਹੜਾ ਨੂਰ ਸ਼ਾਹ ਵਾਲੀ ਦਾ ਬੰਨ੍ਹ ਆ, ਉਹਦੇ ਉੱਪਰ ਆ ਕੇ ਸਮਾਨ ਜਿਹੜਾ ਸਾਰਾ ਜ਼ਰੂਰਤਮੰਦਾਂ ਤੱਕ ਪਹੁੰਚਾਇਆ ਸੀਗਾ। ਪਰ ਅੱਜ ਸਾਨੂੰ ਜਦੋਂ ਇੱਥੇ ਸਾਡੇ ਭਾਜੀ ਭਜਨ ਲਾਲ ਜੀ ਨੇ ਸੰਪਰਕ ਕੀਤਾ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਸੰਪਰਕ ਕੀਤਾ। ਔਰ ਅਸੀਂ ਅੱਜ ਜੇ ਇਸ ਪਿੰਡ ਵਿੱਚ ਖੜੇ ਆ, ਸਾਡੇ ਭਜਨ ਭਾਜੀ ਔਰ ਸਾਡੇ ਅਸ਼ੋਕ ਭਾਜੀ, ਇਹਨਾਂ ਦੀ ਬਦੌਲਤ ਖੜੇ ਆ। ਸਾਡਾ ਇਹਨਾਂ ਨਾਲ ਰਾਬਤਾ ਲਗਾਤਾਰ ਚੱਲ ਰਿਹਾ ਆ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇੱਥੇ ਦੇ ਲੋਕਾਂ ਨੂੰ ਇਹ ਵੀ ਗੱਲ ਦੱਸਣਾ ਚਾਹੁੰਦੇ ਆ ਵੀ ਅੰਬੇਡਕਰ ਸੈਨਾ ਮੂਲ ਨਿਵਾਸੀ ਸਮੁੱਚੀ ਮਾਨਵਤਾਵਾਦੀ ਸੋਚ ਨੂੰ ਲੈ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਸਤਿਗੁਰ ਰਵਿਦਾਸ ਮਹਾਰਾਜ ਜੀ, ਸਤਿਗੁਰ ਕਬੀਰ ਮਹਾਰਾਜ ਜੀ, ਭਗਵਾਨ ਵਾਲਮੀਕ ਮਹਾਰਾਜ ਜੀ ਦੀ ਸੋਚ ਨੂੰ ਲੈ ਕੇ ਅੱਗੇ ਚੱਲ ਰਹੀ ਆ। ਅਗਰ ਮਾਨਵਤਾਵਾਦੀ ਕੰਮ ਵਿੱਚ ਕਿਸੇ ਨੂੰ ਵੀ ਸਾਡੇ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਜ਼ਰੂਰਤ ਲੱਗਦੀ ਆ, ਉਹ ਸਾਡੇ ਧਰਮਵੀਰ ਬੋਧ ਜੀ ਨਾਲ ਸੰਪਰਕ ਕਰੇ। ਅਸੀਂ ਇਹਨਾਂ ਦਾ ਕੰਟੈਕਟ ਨੰਬਰ ਵੀ ਤੁਹਾਨੂੰ ਦੇ ਕੇ ਜਾਵਾਂਗੇ। ਔਰ ਇੱਥੇ ਜਿਹੜੇ ਅਸੀਂ ਹਾਲਾਤ ਦੇਖੇ ਆ, ਇੱਥੇ ਆ ਜਿਹੜੇ ਪਿੰਡ ਵਿੱਚ ਅਸੀਂ ਖੜੇ ਆ, ਇੱਥੇ ਤੁਸੀਂ ਦੇਖ ਸਕਦੇ ਆ ਵੀ 5-5 ਫੁੱਟ ਘਰਾਂ ਦੇ ਅੰਦਰ ਪਾਣੀ ਸੀਗਾ।
ਔਰ ਉਹਦੇ ਨਾਲ ਇਹਨਾਂ ਦੇ ਘਰਾਂ ਨੂੰ ਤਰੇੜਾਂ ਆ ਗਈਆਂ। ਇਹ ਘਰ ਥੋੜ੍ਹੇ ਪੱਕਾ ਜਿੱਥੇ ਅਸੀਂ ਖੜ੍ਹੇ ਆ।
ਇਹ ਸਨ ਜੀ ਤਸਵੀਰਾਂ, ਬਾਈ ਪਹੁੰਚਿਆ, ਅਲੱਗ-ਅਲੱਗ ਜੋ ਪਰਿਵਾਰ ਦੇ ਵਿੱਚ ਜ਼ਰੂਰਤਾਂ ਸੀ, ਪਰ ਇਹ ਜ਼ਰੂਰਤਾਂ ਦੇਖੋ, ਸੇਵਾ, ਮਾਨਵ ਦੀ ਸੇਵਾ ਕਰਨਾ ਫਰਜ਼ ਹੈ। ਤਾਂ ਹੋਰ ਜਿਹੜੇ ਇਹੋ ਜਿਹੇ ਅੱਜ ਨੇ, ਅੱਜ ਸਰਕਾਰਾਂ ਸ਼ਾਇਦ ਇਹਨਾਂ ਤੱਕ, ਜੋ ਕੈਂਪ ਪ੍ਰਸ਼ਾਸਨ ਨੇ ਉਲੀਕੇ ਸੀ ਕਿ ਅੱਜ ਵਾਪਸ ਆਏ ਆ, ਬਈ ਉਹਨਾਂ ਨੂੰ ਲੱਗ ਰਿਹਾ ਕਿ ਪਾਣੀ ਖਤਮ ਹੋ ਗਈ, ਵਿਪਤਾ ਖਤਮ ਹੋ ਗਈ ਹੈ, ਪਰ ਵੱਡੀ ਸਮੱਸਿਆਵਾਂ ਤਾਂ ਹੁਣ ਬਣਨੀਆਂ। ਇਹਨਾਂ ਦੇ ਮੁੜ ਵਸੇਬੇ ਦੀ, ਪੈਲੀ ਦੀ ਔਰ ਇਹਨਾਂ ਦੇ ਪਸ਼ੂਆਂ ਦੇ ਚਾਰੇ ਦੀ, ਬੱਚਿਆਂ ਨੂੰ ਪੜ੍ਹਾਉਣਾ ਕਿਵੇਂ ਹੈ, ਪਰ ਅੱਗੇ ਜਿਹੜਾ ਕਬੀਲਦਾਰੀ ਚਲਾਉਣੀ ਹੈ, ਕਿਸੇ ਨੇ ਧੀਆਂ ਪੁੱਤਾਂ ਦੇ ਵਿਆਹ ਕਰਨੇ ਆ, ਤਾਂ ਅਸੀਂ ਸਮਾਜ ਸੇਵਾ ਜਥੇਬੰਦੀਆਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਇੱਕ ਵਾਰੀ ਇਹਨਾਂ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਜ਼ਰੂਰ ਮੌਕਾ ਦਿੱਤਾ ਜਾਏ। ਤਾਂ ਇੱਥੇ 10 ਤੋਂ 15 ਘਰ ਇਹ ਸਮੱਗਰੀ ਲੈ ਕੇ ਆਏ ਨੇ, ਤਾਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਹੁਣ ਉਹ ਜਿੱਦਾਂ ਲਿਸਟ ਬਣੀ ਹੈ ਆਧਾਰ ਕਾਰਡ ਮੁਤਾਬਕ ਜਾਂ ਜੋ ਵੀ, ਇਹ ਵੀਰ ਉਸ ਢਾਣੀ ਤੇ ਪਹੁੰਚਿਆ ਜਿੱਥੇ ਵਾਕਿਆ ਹੀ ਜ਼ਰੂਰਤ ਹੈ ਸਮੱਗਰੀ ਦੀ। ਜੀ ਸਰ।
ਜਿੱਦਾਂ ਸਾਨੂੰ ਆਪਣੇ ਭਜਨ ਜੀ ਨੇ ਦੱਸਿਆ ਵੀ ਇਸ ਪਿੰਡ ਵਿੱਚ 10 ਤੋਂ 15 ਜਿਹੜੇ 20 ਘਰ ਪ੍ਰਭਾਵਿਤ ਆ, ਉਹ ਅਸੀਂ ਇੱਥੇ ਡੋਨੇਟ ਕਰਾਂਗੇ, ਜੋ ਕੁਛ ਅਸੀਂ ਰਾਹਤ ਸਮੱਗਰੀ ਦਾ ਸਮਾਨ ਲੈ ਕੇ ਆਏ ਆ। ਇਸ ਤੋਂ ਅਗਲੇ ਪਿੰਡ ਜਾਂ ਉਸ ਤੋਂ ਅਗਲੇ ਪਿੰਡ, ਜਿਹੜੀ ਵੀ ਜਿੰਨੇ ਪਿੰਡਾਂ ਦੀ ਵੀ ਇਹਨਾਂ ਨੇ ਲਿਸਟ ਬਣਾਈ ਆ, ਅਸੀਂ ਖੁੱਲ੍ਹਾ ਸਮਾਨ ਲੈ ਕੇ ਆਏ ਆ। ਉਹਨਾਂ ਪਿੰਡਾਂ ਵਿੱਚ ਜਿਹੜਾ ਅਸੀਂ ਸਮਾਨ ਇੱਥੇ ਮੁਹੱਈਆ ਕਰਾ ਕੇ ਜਾਵਾਂਗੇ, ਜਦ ਤੱਕ ਜਿਹੜੀਆਂ ਅਸੀਂ ਗੱਡੀਆਂ ਲਿਆਂਦੀਆਂ ਸਾਡੀਆਂ ਖਾਲੀ ਨਹੀਂ ਹੋ ਜਾਂਦੀਆਂ, ਉਹ ਸਾਰਾ ਸਮਾਨ ਅਸੀਂ ਇੱਥੇ ਪਹੁੰਚਾ ਕੇ ਜਾਵਾਂਗੇ। ਔਰ ਅਸੀਂ ਖਾਸ ਤੌਰ ਤੇ ਸਾਡੇ ਰਾਸ਼ਟਰੀ ਪ੍ਰਧਾਨ, ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਆ ਹਰਭਜਨ ਸੁਮਨ ਜੀ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਵੀ ਸਾਨੂੰ ਬਹੁਤ ਪ੍ਰੇਰਿਤ ਕਰਦੇ ਆ ਵੀ ਤੁਸੀਂ ਲਗਾਤਾਰ ਲੋਕਾਂ ਦੀ ਸਹਾਇਤਾ ਕਰੋ। ਸਾਡੇ ਵਿੱਚ ਸ਼੍ਰੀ ਵਿਨੋਦ ਸੁਮਨ ਜੀ, ਸਾਡੇ ਰਵਿਦਾਸੀਆ ਸਮਾਜ ਤੋਂ ਜਿਹੜੇ ਮੋਹਤਬਰ ਨੇ, ਔਰ ਖਾਸ ਤੌਰ ਤੇ ਰਵਿਦਾਸੀਆ ਸਮਾਜ ਪੰਜਾਬ ਜਿਹੜਾ ਸਾਡਾ ਆਪਣੇ ਚੈਨਲ ਆ, ਸਾਡੇ ਜੱਸਲ ਭਾਜੀ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਆਪਦੇ ਚੈਨਲ ਤੋਂ ਮਾਧਿਅਮ ਤੋਂ ਧੰਨਵਾਦ ਕਰਦੇ ਹਾਂ, ਜਿਹੜੇ ਸਾਡਾ ਸਹਿਯੋਗ ਕਰਦੇ ਆ। ਤੁਹਾਡਾ ਵੀ ਖਾਸ ਤੌਰ ਤੇ ਧੰਨਵਾਦ।
ਜੀ ਪ੍ਰਧਾਨ ਜੀ, ਤੁਹਾਡੀ ਸੇਵਾ ਦੇ ਨਾਲ ਤੁਹਾਡੇ ਜਿਹੜੇ ਉੱਥੋਂ ਫਗਵਾੜੇ ਤੋਂ ਤੁਹਾਡੀ ਮੂਲ ਨਿਵਾਸੀ ਕਿੰਨੀ ਟੀਮ ਆਈ ਹੈ?
ਸਾਡੇ ਨਾਲ ਤਕਰੀਬਨ ਅਸੀਂ 12 ਤੋਂ 15 ਜਣੇ ਹੈਗੇ ਆ, ਜਿਹੜੀ ਸਾਡੀ ਟੀਮ ਆਈ ਆ। ਔਰ ਅੱਗੇ ਤੋਂ ਤੁਸੀਂ ਸਾਨੂੰ ਟੱਚ ਕਰੋਗੇ, ਜੇ ਤੁਸੀਂ ਸਾਨੂੰ ਜ਼ਿਆਦਾ ਮਾਤਰਾ ਵਿੱਚ ਸਮਾਨ ਦੱਸੋਗੇ ਤਾਂ ਉਨੀ ਸਾਡੀ ਟੀਮ ਵਧ ਜੂਗੀ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ।
ਜੀ ਪ੍ਰਧਾਨ ਜੀ, ਅਸੀਂ ਤੁਹਾਡੇ ਕੋਲੋਂ ਜਿਹੜੀ ਗਰਾਊਂਡ ਲੈਵਲ ਦੀ ਤਸਵੀਰ ਪੇਸ਼ ਕਰ ਰਹੇ ਹਾਂ, ਦੇਖਣਾ ਤੁਸੀਂ ਇਹ ਹੋਏਗਾ ਕਿ ਵਾਕਿਆ ਇੱਥੇ ਜ਼ਰੂਰਤ ਬਣ ਰਹੀ ਹੈ। ਅਸੀਂ ਕੋਈ ਕਿਸੇ ਦੀ ਉਹ ਗੱਲ ਨਹੀਂ ਕਰ ਰਹੇ। ਅਸੀਂ ਗਰਾਊਂਡ ਪੱਧਰ ਤੇ ਜਿੱਥੇ ਜ਼ਰੂਰਤ ਹੈਗੀ ਸਮੱਗਰੀ ਦੀ। ਹੁਣ ਕਈ ਵਾਰ ਕੀ ਹੁੰਦਾ, ਘਰਾਂ ਦੇ ਵਿੱਚ ਪੰਜ ਜੀ ਆ, 10-10, 20-20 ਕਿਲੋ ਆਟਾ ਲੈ ਜਾਂਦੇ, ਪਰ ਅੱਜ ਆਟਾ ਦੇਖੋ ਜੀ, ਉਹ ਖਰਾਬ ਹੋ ਜਾਏਗਾ। ਤਾਂ ਇਸ ਵਾਸਤੇ ਬੇਨਤੀ ਹੈ ਕਿ ਸੰਗਤ ਨੂੰ ਵੀ ਬੇਨਤੀ ਕਿ ਜਿੱਥੇ ਜੋ ਚੀਜ਼ ਦੀ ਜ਼ਰੂਰਤ ਹੈ, ਉਹੀ ਲਈ ਜਾਵੇ। ਤਾਂ ਦੋਸਤੋ, ਵੀਡੀਓ ਨੂੰ ਚੱਲਦਾ ਚੱਲਦਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤਾਂ ਅੱਜ ਜੋ ਦਾਨੀ ਸੱਜਣ ਇੱਧਰ ਭੈਣਾਂ ਤੇ ਵੀਰ ਜੋ ਖੇਤਾਂ ਵਿੱਚੋਂ ਆਏ ਨੇ, ਉਹਨਾਂ ਨੂੰ ਆਪਦੇ ਹੱਥੀਂ ਸੇਵਾ ਅੱਜ ਦੇ ਕੇ ਜਾਣਗੇ। ਸਾਡੇ ਨਾਲ ਕੁਝ ਹੋਰ ਵੀਰ ਵੀ ਪਹੁੰਚੇ, ਨਾਲ ਸੇਵਾ ਵੀ ਕਰਵਾ ਰਹੇ ਨੇ, ਆਪਾਂ ਗੱਲਬਾਤ ਵੀ ਕਰਦੇ ਹਾਂ। ਇੱਕ ਸ਼ੁਰੂ ਕਰਵਾ ਲਓ ਜੀ।
ਬੱਚੇ, ਬੱਚੇ ਆ ਜਾਓ ਬੱਚਿਓ।
ਹਾਂ, ਮੈਂ ਤਾਂ ਉਹ ਧੱਕਿਆ ਸੀ, ਤੁਸੀਂ ਫਿਰ ਕੋਸ਼ਟ ਬਣ ਗਈ ਪਹਿਲਾਂ।
ਹਾਂ, ਪਹਿਲਾਂ ਤਾਂ ਬਣ ਗਈ।
ਹਾਂ, ਬੰਦ ਕਰ ਦਾਂ ਹੈ ਵੀਰ?
ਉਹ ਬੰਦ ਕਰ ਦੋ। ਹਾਂਜੀ, ਭੈਣ ਜੀ, ਕੀ ਨਾਮ ਆਪਣਾ ਜੀ?
ਸੋਮਾ ਰਾਣੀ।
ਫਗਵਾੜੇ ਤੋਂ ਵੀਰ ਆਏ ਨੇ ਰਾਸ਼ਨ ਸਮੱਗਰੀ ਲੈਣ ਤੇ ਦੇਣ ਆਏ ਨੇ, ਕੀ ਕਹਿਣਾ ਚਾਹੋਗੇ?
ਚਲੋ ਵਧੀਆ, ਇਹਨਾਂ ਦਾ ਧੰਨਵਾਦ ਜਿਹੜਾ ਆਪਣਾ ਕਰਦੇ ਪਏ ਨੇ ਇੰਨਾ ਹੀ।
ਜੀ। ਤੁਹਾਡਾ ਭੈਣ ਜੀ?
ਵੀਰਪਾਲ।
ਜੀ।
ਤੇ ਇਹ ਆਏ ਨੇ, ਸਾਡਾ ਬਹੁਤ ਇਹਨਾਂ ਕੀਤਾ, ਸਾਥ ਦਿੱਤੀ ਜਾਂਦੇ ਨੇ। ਹੈਂ, ਇਹਨਾਂ ਦਾ ਧੰਨਵਾਦ ਕਰਨੇ ਆਂ ਅਸੀਂ।
ਹਾਂ, ਤਸਵੀਰਾਂ ਦੇਖ ਰਹੇ ਹੋ ਕਿ ਇੱਥੇ ਨੂਰ ਸ਼ਾਹ ਵਾਲੀ ਢਾਣੀ ਤੇ 10 ਤੋਂ 15 ਘਰ ਹੈਗੇ ਆ, ਇਹਨਾਂ ਨੂੰ ਘਰੋਂ ਘਰੀ ਜਿਹੜੀ ਹੈ ਇਹ ਸਮੱਗਰੀ ਦਿੱਤੀ ਜਾ ਰਹੀ ਹੈ। ਤਾਂ ਇੱਧਰ ਮਾਤਾ ਜੀ, ਆਪਣਾ ਨਾਮ ਕੀ ਹੈ ਜੀ? ਅੱਜ ਤੁਹਾਡੇ ਘਰ ਆਏ ਨੇ, ਦੂਰੋਂ ਫਗਵਾੜੇ ਤੋਂ ਵੀਰ ਆਏ ਨੇ। ਹਾਂਜੀ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬੱਚਾ ਫਿਰ ਦਵਾਈ ਟੱਕਰ ਜਾਵੇ ਨਾ।
ਜੀ। ਤਾਂ ਦਵਾਈਆਂ ਵੀ ਵੀਰ ਲੈ ਕੇ ਆਏ।
ਹਾਂ, ਦਵਾਈ ਆ ਗਈ, ਠੀਕ ਹੈ।
ਅੱਛਾ, ਠੀਕ, ਚਲੋ ਜੀ, ਇਹ ਜ਼ਰੂਰਤ ਵਾਲੀ ਸਮੱਗਰੀ ਵਾ, ਜੋ ਦਵਾਈ ਦੀ ਜ਼ਰੂਰਤ ਹੋਏਗੀ ਉਹ ਵੀ। ਤਸਵੀਰਾਂ ਦੇਖ ਰਹੇ ਹੋ। ਹਾਂਜੀ ਵੀਰ ਜੀ, ਤਾਂ ਇੱਥੇ ਅੱਜ ਤੁਸੀਂ ਵੰਡ ਰਹੇ ਹੋ ਰਾਸ਼ਨ ਸਮੱਗਰੀ, ਦੂਸਰਾ ਗੇੜਾ, ਹਾਂਜੀ। ਤਾਂ ਲੋਕਾਂ ਦਾ ਕਿਵੇਂ ਹੈ ਡਿਸਿਪਲਨ?
ਲੋਕ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਸਾਰਾ ਕੁਛ, ਜਿੱਦਾਂ ਉਹਨਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਆ, ਉਹ ਚੀਜ਼ਾਂ ਜਿੱਦਾਂ ਤੁਸੀਂ ਲਿਸਟਾਂ ਦੇਈ ਜਾਂਦੇ, ਉਸ ਹਿਸਾਬ ਨਾਲ ਆਪਾਂ ਚੀਜ਼ ਲੈ ਕੇ ਆਈ ਜਾਂਦੇ।
ਹਾਂਜੀ, ਸੇਵਾਦਾਰ ਸਾਡੇ ਵਿਚਕਾਰ ਨੇ, ਰਾਸ਼ਨ ਸਮੱਗਰੀ ਵੰਡਣ ਤੋਂ ਬਾਅਦ ਘਰ ਦਾ ਧੰਨਵਾਦ, ਇੱਕ ਚਾਹ ਪਾਣੀ ਪਿਆਇਆ। ਤੇ ਹਾਂਜੀ ਭਜਨ ਜੀ, ਤੁਸੀਂ ਵੀ ਡਿਊਟੀ ਨਿਭਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੋ ਕਿ ਸਾਡੇ ਅੰਬੇਦਕਰ ਸਾਹਿਬ ਮੂਲ ਨਿਵਾਸੀ ਕਰਦੇ ਹਾਂ ਤੇ ਬਾਕੀ ਜਿਹੜੇ ਆਪਣੇ ਨਾਲ ਲੱਗੇ, ਆਪਣੇ ਜੋ ਕੁਝ ਦਿਨਾਂ ਤੋਂ ਸੇਵਾ ਕਰ ਰਿਹਾ, 20 ਤੋਂ 25 ਦਿਨ ਹੋ ਚੱਲੇ ਆ ਜੀ। ਆਪਣੇ ਜੋ ਬਾਈ ਨਾਲ ਸੇਵਾ ਲੱਗੇ ਹੋਏ ਆ ਯੂਥ ਕਲੱਬ ਦੇ ਜੋ
ਇੱਥੇ
ਸੇਵਾਦਾਰ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ 20 ਤੋਂ 25 ਦਿਨ ਸਾਡਾ ਸਾਥ, ਕਿਉਂਕਿ ਇਹ ਹੜ੍ਹਾਂ ਦੇ ਵਿੱਚ ਆਪਾਂ ਨੂੰ ਯੂਥ ਦੀ ਬਹੁਤ ਲੋੜ ਹੈ, ਇਹ ਚੀਜ਼ਾਂ ਦੇ ਅੱਗੇ ਆਉਣਾ ਚਾਹੀਦਾ ਹੈ। ਯੂਥ ਨੂੰ ਇੱਕ ਚੰਗਾ, ਇਹ ਜਿਹਨੂੰ ਕਹਿੰਦੇ ਚੰਗੀ ਸੋਚ ਉਹਨਾਂ ਦੇ ਵਿੱਚ, ਦਿਮਾਗ ਦੇ ਵਿੱਚ ਆਉਂਦੀ ਹੈ। ਤੇ ਇਸ ਲਈ ਆਪਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਹੋਰ ਵੀ ਕੋਈ ਜਿਹੜੇ ਵੀ ਸੱਜਣ ਮਿੱਤਰ ਹੈਗੇ ਆ, ਸਾਡੇ ਨਾਲ ਮਿਲ ਜੁਲ ਕੇ ਸੇਵਾ ਕਰਨ, ਤਾਂ ਕਿ ਆਪਾਂ ਇਹਨਾਂ ਹੜ੍ਹ ਪ੍ਰਭਾਵਿਤ ਵੀਰਾਂ ਤੱਕ ਜੋ ਵੀ ਸਮਾਨ ਪਹੁੰਚਦਾ ਕਰਵਾਈਏ।
ਹਾਂ, ਔਰ
ਤੇ ਮੇਰੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਚਲੋ। ਦਵਾਈ ਮਾਤਾ ਜੀ ਲੈ ਲਓ, ਦਵਾਈ ਲੈਣੀ ਹੈ? ਦਵਾਈ ਚੱਕੋ ਦੀਪੇ ਭਾਜੀ।
ਤਸਵੀਰਾਂ ਦੇਖ ਰਹੇ ਹੋ, ਫਗਵਾੜਾ ਮੂਲ ਨਿਵਾਸੀ ਬੀ.ਆਰ. ਅੰਬੇਦਕਰ ਸੈਨਾ।
ਕੁਲਵਿੰਦਰ ਸਿੰਘ, ਪ੍ਰਕਾਸ਼ ਸਿੰਘ ਅੱਗੇ ਆ ਜਾਓ, ਗੁਰਮੀਤ ਸਿੰਘ, ਕਸ਼ਮੀਰ ਸਿੰਘ।
ਇਹਨਾਂ ਦੋਸਤਾਂ ਨੇ ਲਿਸਟਾਂ ਦੇ ਮੁਤਾਬਕ ਬੜੇ ਸ਼ਾਂਤੀ ਨਾਲ ਚਾਰ ਚਾਰ ਪੰਜ ਪੰਜ ਘਰ ਇਕੱਠੇ ਹੋ ਰਹੇ ਨੇ। ਰਾਸ਼ਨ ਸਮੱਗਰੀ, ਪਾਣੀ। ਇੱਧਰ ਪ੍ਰਿੰਸ ਜੀ ਸੇਵਾ ਕਰ ਰਹੇ ਨੇ।
ਕੁਲਵਿੰਦਰ ਸਿੰਘ ਜੀ।
ਭਜਨ ਸਿੰਘ ਜੋ ਲਿਸਟ ਦੇ ਮੁਤਾਬਕ ਬੋਲ ਰਹੇ ਨੇ ਨਾਮ।
ਅੱਗੇ ਸਤਨਾਮ ਸਿੰਘ ਆ ਜਾਓ ਜੀ, ਜੰਗੀਰ ਸਿੰਘ ਦਾ ਜੀ। ਹੈਗਾ ਸਤਨਾਮ ਸਿੰਘ ਜੰਗੀਰ ਸਿੰਘ ਦਾ? ਪ੍ਰਕਾਸ਼ ਸਿੰਘ ਆ ਜਾਓ ਜੀ ਅੱਗੇ।
ਚੱਪਲਾਂ ਭਾਜੀ ਲੈ ਲਓ ਚੱਪਲਾਂ, ਉਹ ਦੂਜੀ ਗੱਡੀ ਵਿੱਚ ਚੱਪਲਾਂ ਲੈ ਲਓ।
ਪ੍ਰਕਾਸ਼ ਸਿੰਘ, ਕਸ਼ਮੀਰ ਸਿੰਘ।
ਆ ਪਈਆਂ ਚੱਪਲਾਂ, ਕੱਢੋ ਭਾਜੀ।
ਪ੍ਰਕਾਸ਼ ਸਿੰਘ, ਕਸ਼ਮੀਰ ਸਿੰਘ।
ਪ੍ਰਕਾਸ਼ ਸਿੰਘ ਆ ਗਿਆ ਜੀ।
ਅੱਗੇ ਗੁਰਮੀਤ ਸਿੰਘ, ਅਮੀਰ ਸਿੰਘ ਜੀ ਦਾ। ਗੁਰਮੀਤ ਸਿੰਘ, ਅਮੀਰ ਸਿੰਘ।
ਚੱਪਲਾਂ ਭਾਈ ਲੈ ਲਓ।
ਚੱਪਲ ਲੈ ਲਓ ਜੀ।
ਹਾਂਜੀ। ਗੁਰਮੀਤ ਸਿੰਘ, ਅਮੀਰ ਸਿੰਘ ਦਾ ਜੀ।
ਚੱਪਲ ਲੈ ਲਓ।
ਕਸ਼ਮੀਰ ਸਿੰਘ, ਪਿਆਰਾ ਸਿੰਘ। ਕਸ਼ਮੀਰ ਸਿੰਘ ਜੀ। ਕਸ਼ਮੀਰ ਸਿੰਘ ਜੀ। ਬਸ ਆ ਗਏ। ਕਸ਼ਮੀਰ ਸਿੰਘ ਨਾ। ਅਮੀਰ ਸਿੰਘ ਜੀ। ਅਮੀਰ ਸਿੰਘ ਆ ਜਾਓ ਜੀ।
ਜਿੱਦਾਂ ਜਿੱਦਾਂ ਨਾਮ ਬੋਲ ਰਹੇ, ਉਹ ਕੱਲਾ ਕੱਲਾ ਆਈ ਜਾਓ।
ਅਮੀਰ ਸਿੰਘ ਕਿੱਥੇ ਆ ਜੀ? ਬਾਈ ਮਾੜਾ ਖਿੱਚ ਲਓ ਯਾਰ ਕੰਮ ਨੂੰ, ਫੇਰ ਰੱਖਿਆ ਹੀ ਰਹਿ ਗਿਆ ਕੋਈ।
ਹਾਂਜੀ, ਹੋਰ ਕੌਣ ਹੈ ਜੀ?
ਓਮ ਸਿੰਘ ਜੀ। ਓਮ ਸਿੰਘ। ਓਮ ਸਿੰਘ। ਓਮ ਸਿੰਘ ਦਿਓ ਜੀ। ਅਮੀਰ ਸਿੰਘ ਕਿੱਥੇ ਗਿਆ ਜੀ?
ਚੱਪਲ ਲੈ ਲਈ ਭਾਜੀ, ਪਾਣੀ ਵੀ ਲੈ ਲਿਓ ਨਾਲ ਦੀ ਨਾਲ।
ਰਾਜ ਸਿੰਘ ਜੀ। ਰਾਜ ਸਿੰਘ, ਰਾਜ ਸਿੰਘ। ਰਾਜ ਸਿੰਘ।
ਇਹ ਕੁੜੀ ਨੂੰ ਇੱਕ ਕਿਤਾਬ ਦਿਓ।
ਕਿਤਾਬ ਦਿਓ ਇੱਕ ਭਾਜੀ।
ਰਾਜ ਸਿੰਘ ਜੀ। ਰਾਜ ਸਿੰਘ ਜੀ।
ਇੱਕ ਪੁੱਤ ਕਿਤਾਬ ਲੈ ਕੇ
ਰਾਜ ਸਿੰਘ। ਰਾਜ ਸਿੰਘ। ਰਾਜ ਸਿੰਘ ਜੀ। ਅਮੀਰ ਸਿੰਘ।
ਬੇਟਾ ਇੱਧਰ।
ਰਮਨ ਸਿੰਘ। ਰਮਨ ਸਿੰਘ। ਤੂੰ ਆ, ਇੱਧਰ ਆ। ਤੇਰਾ ਪੋਤਰਾ ਹੈ ਨਾ?
ਨਹੀਂ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ। ਵਧੀਆ, ਵਧੀਆ।
ਸੋਨਾ ਸਿੰਘ ਜੀ ਅੱਗੇ ਆ ਜਾਓ। ਸੋਨਾ ਸਿੰਘ ਕਸ਼ਮੀਰ ਸਿੰਘ ਦਾ ਜੀ।
ਸੋਨਾ ਸਿੰਘ ਜੀ,
ਸੋਨਾ ਸਿੰਘ ਜੀ ਆ ਜਾਓ।
ਖਾਜਾਪੁਰ ਦੀ ਢਾਣੀ ਵੱਜਦੀ ਚੌਕ।
ਸੋਨਾ ਸਿੰਘ ਜੀ ਆ ਜਾਓ।
ਇਹ ਢਾਣੀ ਕਿਹੜੀ ਹੈ ਅੰਕਲ?
ਚੌਕ ਸੋਨਾ ਸਿੰਘ ਜੀ।
ਤਸਵੀਰਾਂ ਦੇਖ ਰਹੇ ਹੋ, ਚੜ੍ਹਦੀ ਕਲਾ ਚੌਕ ਦੇ ਵਿੱਚ ਰਾਸ਼ਨ ਸਮੱਗਰੀ ਵੰਡੀ ਜਾ ਰਹੀ ਹੈ ਜੀ।
ਪ੍ਰਿੰਸ ਸਿੰਘ, ਪ੍ਰਿੰਸ ਸਿੰਘ ਜੀ।
ਪ੍ਰਿੰਸ ਆਇਆ ਖੜਾ।
ਪ੍ਰਿੰਸ ਸਿੰਘ ਆ ਜਾਓ।
ਰਾਜ ਸਿੰਘ ਜੀ।
ਸੈਦਾ, ਆ ਕੀ ਹੈ? ਸੈਦਾ ਸਿੰਘ ਜੀ।
ਸੈਦਾ ਸਿੰਘ ਜੀ।
ਸੈਦਾ ਸਿੰਘ ਜੀ।
ਨਹੀਂ, ਇਹ ਤਾਂ ਰਮਨ ਸਿੰਘ ਦਾ।
ਭਾਜੀ, ਇਹ ਲੇਡੀਜ਼ ਸਿਆਣਿਆਂ ਦੇ।
ਸੈਦਾ ਕਿਹੜਾ ਹੈ? ਬਾਬਾ ਤੂੰ ਹੀ? ਤੇਰਾ ਮੁੰਡਾ, ਤੂੰ ਹੀ ਆ ਜਾ ਫਿਰ।
ਆ ਜਾ ਫੇ, ਆ ਜਾ।
ਸੈਦਾ ਸਿੰਘ ਜੀ। ਗੁਰਬਚਨ ਸਿੰਘ।
ਅੱਗੇ ਤੁਰੇ ਚਲੋ ਭੈਣੇ, ਅੱਗੇ ਹੋ ਜਾਓ ਭੈਣ ਜੀ ਥੋੜਾ।
ਗੁਰਬਚਨ ਸਿੰਘ ਜੀ।
ਚੱਪਲ ਲੈ ਲਓ, ਚੱਪਲ ਲਓ ਬਾਬਾ ਜੀ, ਚੱਪਲ ਦਿਓ ਬਾਬਾ ਜੀ।
ਸਰਪੰਚ ਸਾਹਿਬ।
ਕਿੱਥੇ ਗਿਆ ਯਾਰ? ਇੱਧਰ ਮੇਰੀ
ਇੱਕ ਬੇਨਤੀ ਸਾਡੀ ਵੀ ਸੁਣ ਲਵੇ ਜੀ।
ਹਾਂਜੀ, ਹਾਂਜੀ, ਬੋਲੋ ਜੀ।
ਵੇਖੋ ਜੀ, ਸਾਡਾ ਨਾਂ ਤਾਂ ਹੈ ਨਹੀਂ।
ਅੱਗੇ ਹੋ, ਅੱਗੇ ਹੋ।
ਗੁਰਬਚਨ ਸਿੰਘ ਜੀ।
ਸਾਡਾ ਨਾਂ ਤਾਂ ਹੈ ਨਹੀਂ ਵਿੱਚ। ਡੁੱਬੇ ਸਾਰੇ ਪਏ ਜੀ, ਵੇਖੋ ਵਿਖਾਈ ਕਿੱਥੇ ਕੋਈ ਜਾਣ ਪਛਾਣ ਹੈ, ਉੱਥੇ ਜਾਂਦੇ ਨੇ। ਸਾਨੂੰ ਗਰੀਬ ਜਨਤਾ ਨੂੰ ਤਾਂ ਕੋਈ ਪੁੱਛਦੀ ਨਹੀਂ। ਡੁੱਬੇ ਸਾਰੇ ਪਏ। ਮੇਰਾ ਵੀ ਘਰ ਰੋਡ ਦੇ ਉੱਤੇ, ਕੋਈ ਕਹਿ ਦੇਵੇ ਸਰਪੰਚ ਸਾਹਿਬ ਖੜਾ ਹੈ, ਮੈਨੂੰ ਕੋਈ ਸ਼ੈ ਮਿਲੀ ਹੋਵੇ, ਅੱਜ ਹੀ ਮੈਂ ਦੇਣੇਦਾਰ ਹਾਂ। ਔਰ ਤੁਹਾਡੇ ਅਸੀਂ ਦਾਸ ਹੈ।
ਮੇਰੀ ਗੱਲ ਸੁਣੋ।
ਤੁਸੀਂ ਸਾਰਿਆਂ ਨੂੰ ਜਿਹੜੇ ਡੁੱਬੇ ਪਏ ਨਾ, ਜਿਹੜੇ ਡੁੱਬੇ ਪਏ ਨੇ।
ਇਹਦੇ ਜਾਣ ਪਛਾਣ ਵਾਲੀ ਗੱਲ
ਨਹੀਂ, ਵੇਖੋ ਸਰਪੰਚ ਸਾਹਿਬ।
ਆ ਬਾਈ ਰਾਜ ਸਿੰਘ।
ਭਾਈ, ਕਿੰਨੇ ਸੀਗੇ? ਕਿੰਨੇ ਸੀਗੇ? ਇੱਕ ਮਿੰਟ ਭਾਜੀ।
ਉਹ ਬੁਲਾਣੇ ਆ ਸਾਰਾ ਤੇ ਰਹਿ ਗਿਆ ਨਾ, ਬਾਕੀ ਨਾਮ ਰਹਿ ਵੀ ਗਿਆ ਨਾ, ਮਿਲ ਜਾਸਣ ਯਾਰ। ਮੇਰਾ ਵੀ ਕੀਤਾ ਕਰੋ।
ਭਾਜੀ, ਕਿੰਨੇ ਘਰ ਆ? ਕਿੰਨੇ ਘਰ ਸੀਗੇ?
ਹੋ ਗਿਆ ਜੀ। ਜੱਗਾ ਸਿੰਘ, ਹਾਕਮ ਸਿੰਘ, ਪੂਰਨ ਸਿੰਘ, ਮੱਲ ਸਿੰਘ, ਆਹ ਦੋ ਰਹਿ ਗਏ ਜੀ।
ਆ ਦਿਓ ਜੀ ਮੱਲ ਸਿੰਘ ਨੂੰ। ਬਾਕੀ ਮੱਲ ਸਿੰਘ ਜੀ।
ਹਾਂਜੀ ਮਾਤਾ, ਆਪਣਾ ਕੀ ਨਾਮ ਜੀ?
ਆਪਣਾ ਜੀਤੋ ਬਾਈ।
ਅੱਛਾ, ਆਪਣੀ ਪੈਲੀ ਕਿਵੇਂ, ਕਿੰਨੀ ਕੁ ਡੁੱਬੀ ਕਿ ਬਚੀ?
ਆਪਣੀ ਪੈਲੀ ਘਰ ਬਾਰ ਹੈ, ਪੈਲੀ ਕੋਈ ਨਹੀਂ ਆਪਣੀ ਜੀ।
ਕਿੱਥੇ ਰਹਿੰਦੇ ਹੋ?
ਆਪਣੀ ਕੋਈ ਥੋੜੀ ਹੈ, ਮੁੰਡਿਆਂ ਦੀ ਹੈ। ਹਾਂ, ਦਰਿਆ ਦੇ ਵਿੱਚ ਚੱਲੀ ਜਾਂਦਾ, ਦਰਿਆ ਦੇ ਕੰਮ ਤੇ।
ਜੀ।
ਹਾਂ, ਤੇ ਘਰ ਬਾਰ ਆਪਣਾ ਥੋੜੀ ਥੋੜੀ ਹੈ, ਦੋ ਦੋ ਕਨਾਲੀ ਮੁੰਡਿਆਂ ਦੀ।
ਯਾਰ, ਨਾ ਤੁਸੀਂ ਪਿੱਛੇ ਲਿਖਾਂਦੇ ਰਹੇ। ਨਹੀਂ, ਮੈਂ ਕਹਾਣੀ ਇੱਥੇ। ਮੇਰੀ ਗੱਲ ਸੁਣੋ, ਹੁਣ ਤੁਹਾਡੇ ਕੰਬਲ ਲੈ ਲੈ ਯਾਰ, ਕੰਬਲ ਆ ਦੇ ਦੇ, ਆ ਕੰਬਲ ਦੇ ਦੇ ਇਹਨਾਂ ਦੇ।
ਚਲੋ ਭਾਈ।
ਬਾਊ ਜੀ, ਤੁਸੀਂ ਮਿਲ ਜਾਏਗਾ, ਸਾਰੇ ਮਿਲ, ਥੋੜੇ ਅੱਗੇ ਆਓ।
ਆ ਦੇ ਜੀ।
ਸੋਨੂੰ ਲੈ ਲੈ ਕੰਬਲ ਇੱਕ, ਇਹਨੂੰ ਕੰਬਲ ਦੇ ਦੇ ਇੱਕ ਯਾਰ।
ਆ ਕੰਬਲ ਭਾਈ ਦੋ ਤਿੰਨ ਵੰਡ ਦੇ।
ਹਾਂਜੀ, ਤੁਸੀਂ ਅੱਗੇ ਤਾਂ ਆ ਜਾਓ, ਤੁਸੀਂ ਅੱਗੇ ਆ ਜਾਓ।
ਇਹ ਇਵੇਂ ਦਾ ਹੋਰ ਆ।
ਇੱਕ ਮਿੰਟ, ਆ ਦੋ ਬੰਦੇ ਖੜੇ ਇਧਰ।